ਤੇ ਤੇ ਅੱਜ ਤੇ ਦੇਖ ਲਓ ਜੀ, ਹਵਾਵਾਂ ਚੱਲ ਰਹੀਆਂ, ਤਿੰਨ ਵੱਜ ਗਏ, ਸਾਢੇ ਤਿੰਨ ਦਾ ਹੀ ਟਾਈਮ ਹੈ ਤਕਰੀਬਨ। ਕਿੰਨੀ ਤੇਜ਼ ਹਵਾ।
ਹੁੰਦੇ ਪਏ ਨਾ, ਠੀਕ ਹੈ ਮਾਨੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਵੀ ਖੁਸ਼ ਰੱਖੇ ਸਾਰਿਆਂ ਨੂੰ, ਸਾਨੂੰ ਵੀ ਖੁਸ਼ ਰੱਖੇ ਜੀ। ਅਸੀਂ ਤੁਹਾਡੇ ਲਈ ਵੀ ਦੁਆਵਾਂ ਮੰਗਦੇ ਹਾਂ, ਤੁਸੀਂ ਸਾਡੇ ਲਈ। ਬਹੁਤ ਬਹੁਤ ਧੰਨਵਾਦ ਜੀ ਆਪ ਸਾਰਿਆਂ ਦਾ, ਜਿੰਨੇ ਵੀ ਆਪਣੇ ਬਲੌਗ ਨਾਲ ਮੇਰੇ ਭੈਣ ਭਰਾ, ਬੱਚੇ, ਬਜ਼ੁਰਗ, ਮਾਤਾਵਾਂ ਬਾਹਰ ਤੋਂ ਜਾਂ ਇੱਧਰ ਤੋਂ, ਦੇਸਾਂ ਵਿਦੇਸਾਂ ਤੋਂ ਜੁੜੇ ਵੇ ਜੀ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਤੇ ਲਓ ਜੀ, ਅੱਜ ਐਤਵਾਰ ਹੈ, ਆਪਣੇ ਚਾਰੇ ਪਾਸੇ ਪਿੰਡਾਂ 'ਚ ਪਾਠ ਚੱਲ ਰਹੇ ਜੀ, ਗੁਰਬਾਣੀ ਕੀਰਤਨ ਚੱਲ ਰਹੇ ਜੀ, ਬਹੁਤ ਵਧੀਆ ਲੱਗ ਰਿਹਾ ਜੀ। ਤੇ ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਇੱਕ ਵਾਰ ਤੇ ਜਿਹੜੇ ਵੀ ਸਾਡੇ ਨਾਲ ਫੈਮਿਲੀ ਜੁੜੀ ਵੀ ਇੱਧਰ ਜਾਂ ਬਾਹਰ ਤੋਂ ਜੀ, ਜ਼ਰੂਰ ਕਮੈਂਟ ਕਰ ਦਿਆ ਕਰੋ ਜੀ ਵੀ ਹਾਂ ਅਸੀਂ ਠੀਕ ਠਾਕ ਹੈ ਜੀ, ਕਿੱਦਾਂ ਹੈ, ਕਿਆ ਕੰਮ ਕਾਰ ਚੱਲਦਾ ਹੈ, ਜ਼ਰੂਰ ਦੱਸ ਦਿਆ ਕਰੋ ਜੀ। ਤੇ ਲਓ ਜੀ, ਲੱਗੇ ਅੱਜ ਦਾ ਬਲੌਗ ਸ਼ੁਰੂ ਕਰਨਾ। ਪਿਛਲਾ ਬਲੌਗ ਚੱਲ ਰਿਹਾ, ਤੁਹਾਨੂੰ ਪਤਾ ਵੀ ਅਸੀਂ ਚਾਚੇ ਨੂੰ ਛੁੱਟੀ ਕਰਾ ਲਿਆ ਤੇ ਉਸ ਤੋਂ ਬਾਅਦ ਅਸੀਂ ਘਰੇ ਆਂ। ਹੁਣ ਘਰਾਂ ਪੂਰੀ ਐਂ ਕਹਿਣ ਸਾਂਭ ਸੰਭਾਲ ਚੱਲ ਰਹੀ ਹੈ, ਚਾਚੇ ਦੀ ਦੇਖ ਰੇਖ ਪੂਰੀ ਹੈ ਜੀ, ਐਨ ਚਾਚਾ ਗੁੱਡ ਹੈ ਜੀ। ਹੁਣ ਤੁਹਾਨੂੰ ਪਤਾ ਜਦ ਤੋਂ ਛੁੱਟੀ ਹੋਈ ਹੈ, ਸਭ ਨੂੰ ਪਤਾ ਹੈ ਵੀ ਜਿਹੜਾ ਐਂਜੀਓਗ੍ਰਾਫੀ ਹੁੰਦੀ, ਜਦ ਇਹ ਹੋ ਲੈਂਦੀ, ਸਟੰਟ ਪੈ ਲੈਂਦਾ, ਜਦ ਤੱਕ ਉਹ ਮੈਚ ਨਹੀਂ ਕਰਦਾ, ਜਦ ਤੱਕ ਇੱਕ ਮਹੀਨਾ ਪੰਦਰਾਂ ਵੀਹ ਦਿਨ ਵੀਕਨੈਸ ਆਉਣੀ ਹੈ। ਉਹਦੇ 'ਤੇ ਅਸੀਂ ਕਿਆ ਕਰਨਾ ਹੈ ਵੀ ਚਾਚੇ ਨੂੰ ਫਰੂਟ, ਜੂਸ ਜਾਂ ਰੋਟੀ ਪਾਣੀ ਜਿੱਕਣਾ ਉਹਨਾਂ ਨੇ ਦੱਸਿਆ, ਉਹ ਜ਼ਰੂਰੀ ਚੱਲਣਾ ਜੀ। ਅਤੇ ਚਲੋ ਠੀਕ ਹੈ ਜੀ, ਬਾਕੀ ਹੁਣ ਨਾਲ ਬਣੇ ਰਹੋ, ਮਿਲਾਉਂਦੇ ਤੁਹਾਨੂੰ ਸਾਰਿਆਂ ਨਾਲ, ਚਾਚੇ ਨੂੰ ਵੀ ਮਿਲਾਨਾ। ਅਤੇ ਬਾਕੀ ਐਂ ਜੀ ਧੁੱਪਾਂ 'ਚ ਬਹਿ ਜੇ ਕਰਦੇ ਜੀ ਸਵੇਰੇ ਉੱਠ ਕੇ। ਹੁਣ ਤਾਂ ਬਹੁਤ ਸੋਹਣੇ ਦਿਨ ਖੁੱਲ੍ਹੇ ਵੇ ਜੀ, ਐਨ ਧੁੱਪ ਹੈ। ਇੱਕ ਸਮਾਂ ਚਾਚਾ ਬੈਠਿਆ ਤਾਂ ਮੈਂ ਮਿਲਾਨਾ ਤੁਹਾਨੂੰ, ਚਾਚਾ ਕਹਿ ਰਿਹਾ ਹੁਣ ਧੁੱਪੇ ਬਹੁਤ ਲੱਗ ਰਹੀ, ਕਿਉਂਕਿ ਆੜ ਹੈ ਨਾ ਕੰਧ ਦੀ, ਨਾ ਬਾਹਰ ਤੋਂ ਹਵਾ ਪੈਂਦੀ, ਸਿੱਧੀ ਧੁੱਪ ਪੈਂਦੀ। ਅਤੇ ਬਾਕੀ ਜੀ ਇੱਕ ਬੇਨਤੀ ਵੀ ਸਾਰਿਆਂ ਨੂੰ, ਜਿੰਨੀਆਂ ਮੇਰੀਆਂ ਭੈਣਾਂ ਜੁੜੀ ਵੀਆਂ ਇੱਧਰ ਜਾਂ ਬਾਹਰ ਤੋਂ, ਬਾਹਰ ਤੋਂ ਤਾਂ ਹੁਣ ਮੈਨੂੰ ਪਤਾ ਨਹੀਂ ਮੌਸਮ ਕਿੱਦਾਂ ਹੋਣਾ, ਵੀ ਇਹ ਅੱਜ ਕੱਲ੍ਹ ਨਾ ਜੀ, ਹਾਂਜੀ ਹਾਂ, ਸਭ ਤੋਂ ਪਹਿਲਾਂ ਤਾਂ ਆਪ ਸਭ ਨੂੰ ਅੱਜ ਸ਼ਿਵਰਾਤਰੀ ਹੈ ਜੀ। ਮੱਛਰ ਮੱਖੀ ਸਭ ਛੱਡ ਦੇਣੇ ਜੀ ਅੱਜ ਤੋਂ ਬਾਅਦ। ਹੁਣ ਗਰਮੀਆਂ 'ਚ ਛੇਵੇਂ ਸੱਤਵੇਂ ਮਹੀਨੇ 'ਚ, ਚੌਥੇ 'ਚ ਦੇਖਿਓ ਕਿੰਨੀਆਂ ਮੱਖੀਆਂ ਮੱਛਰ ਹੋਣੇ। ਅਤੇ ਗੱਲਬਾਤ ਇਸ ਤਰ੍ਹਾਂ ਹੈ ਵੀ ਅਸੀਂ ਗੱਲ ਕਰ ਰਹੇ ਤੇ ਵੀ ਰਿਕੁਐਸਟ ਵੀ ਕਰੀ ਤੀ ਹੁਣ ਵੀ ਤੁਸੀਂ ਸਾਰਿਆਂ ਨੇ ਇੱਧਰ ਵਾਲਿਆਂ ਨੇ, ਮੇਰੀਆਂ ਮਾਤਾਵਾਂ ਨੇ ਆਪਣੇ ਬੱਚਿਆਂ ਦੀ ਗੌਰ ਰੱਖਣੀ ਹੈ, ਕਿਉਂਕਿ ਸਵੇਰ ਸ਼ਾਮ ਦੀ ਠੰਡ ਹੈਗੀ ਹੈ ਅਤੇ ਦੁਪਹਿਰ ਤੋਂ ਬਾਅਦ ਨਾ ਹਵਾਵਾਂ ਇਹ ਚੱਲ ਰਹੀਆਂ ਖੁਸ਼ਕ ਹੈ, ਕਿਉਂਕਿ ਬਸੰਤ ਰੁੱਤ ਹੈ ਜੀ, ਪੱਤਝੜ ਹੈ, ਹੁਣ ਨਵੇਂ ਪੱਤੇ ਆਉਣੇ ਮਾਰਚ ਦੇ ਮਹੀਨੇ ਅਤੇ ਸਾਰੇ ਦਰਖਤਾਂ ਨੇ ਫਿਰ ਹਰੇ ਭਰੇ ਹੋ ਜਾਣਾ। ਹੁਣ ਪੱਤਝੜ ਆਈ ਵੀ ਹੈ, ਪੱਤਝੜ ਹੋ ਗਏ, ਪੱਤੇ ਝੜ ਗਏ, ਜਿਹਦੇ ਕਰਕੇ ਨਾ ਜੀ ਤਿੰਨ ਚਾਰ ਵਜੇ ਤੋਂ ਬਾਅਦ ਹਵਾਵਾਂ ਬਹੁਤ ਤੇਜ਼ ਚੱਲਦੀਆਂ ਰੁੱਖੀਆਂ ਜਿਹੀਆਂ। ਅਤੇ ਮੈਂ ਦੇਖਿਆ ਵੀ ਮੈਂ ਡਾਕਟਰ ਕੋਲ ਮਨਜੀਤ ਦੀ ਦਵਾਈ ਲੈਣ ਗਿਆ ਤਾ ਜੀ ਪਰਸੋਂ, ਉੱਥੇ ਨਾ ਛੋਟੇ ਦਸ ਸਾਲ ਦੇ, ਬਾਰਾਂ ਸਾਲ ਦੇ, ਨੌ ਸਾਲ ਦੇ, ਅੱਠ ਸਾਲ ਦੇ, ਛੇ ਸਾਲ ਦੇ ਬੱਚਿਆਂ ਨੂੰ ਕਿਆ ਸੀੜ ਚੱਲੀ ਵੀ ਹੈ ਜੀ, ਬੁਖਾਰ ਚੜ੍ਹਦਾ ਉਤਰਦਾ ਬੁਖਾਰ, ਜਿੱਕਣਾ ਅੱਜ ਦਵਾਈ ਲੈ ਵੀ ਲਈ, ਦਿਨ 'ਚ ਉਤਰ ਜਾਣਾ, ਸ਼ਾਮ ਨੂੰ ਚੜ੍ਹ ਜਾਣਾ, ਰਾਤ ਨੂੰ ਫੇਰ ਚੜ੍ਹ ਜਾਣਾ, ਫੇਰ ਉਤਰ ਜਾਣਾ, ਉਹ ਚੱਲ ਰਿਹਾ ਜੀ। ਇੱਕ ਥੋੜ੍ਹਾ ਕੁ ਇਨਫੈਕਸ਼ਨ ਜੀ ਚੱਲ ਰਹੀ ਗਲੇ ਦੀ, ਇਹ ਤੁਸੀਂ ਗੌਰ ਰੱਖਣੀ ਹੈ ਜੀ ਆਪਣੇ ਬੱਚਿਆਂ ਦੀ। ਚਲੋ ਠੀਕ ਹੈ ਜੀ, ਨਾਲ ਬਣੇ ਰਹੋ, ਹੁਣ ਗੱਲਬਾਤ ਕਰਾਉਂਦੇ ਸਾਰਿਆਂ ਨਾਲ ਜੀ। ਮਿਲੋ ਜੀ ਚਾਚਾ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਇੱਕ ਵਾਰ ਨਾ ਚਾਚਾ ਜੀ ਦੱਸ ਦਿਓ ਆਪਣੀ ਫੈਮਿਲੀ ਨੂੰ ਵੀ ਹੁਣ ਠੀਕ ਠਾਕ ਹੈ?
ਹਾਂ, ਠੀਕ ਹੈ ਜੀ।
ਤੇ ਉਹ ਥੋੜ੍ਹੀ ਕੁ ਵੀਕਨੈਸ ਜ਼ਰੂਰ ਆਊਗੀ ਹੁਣ।
ਹਾਂ।
ਤੈਨੂੰ ਕਰ ਰਿਹਾ ਸ਼ੋਅ ਕੁਛ ਗਿੱਟਿਆਂ ਨੂੰ, ਗੋਡਿਆਂ ਨੂੰ?
ਹਾਂ ਹਾਂ, ਲੱਤਾਂ ਝੂਠੀਆਂ ਝੂਠੀਆਂ।
ਝੂਠੀਆਂ ਜਿਹੀਆਂ ਪੈ ਰਹੀਆਂ ਨਾ।
ਹਾਂ।
ਜਿਹੜਾ ਆਪਣਾ ਸਟੰਟ ਪਿਆ ਵਾ, ਉਹਨੇ ਮਾਸ ਗੈਲ ਜਿਹੜੀ ਨਾਲੀ 'ਚ ਪਾਇਆ ਏ, ਉਹਦੇ ਨਾਲ ਮੈਚ ਕਰਨਾ। ਹੁਣ ਜਦ ਮੈਚ ਵਿੱਚ ਉਹ ਚੁਭੂਗਾ ਵੀ ਅਕਸਰ ਨੂੰ, ਉਹ ਤੇਰਾ ਹਲਕਾ ਜਿਹਾ ਮੱਠਾ ਦਰਦ ਵੀ ਹੋ ਸਕਦਾ ਤੇ ਥੋੜ੍ਹੀ ਕੁ ਵੀਕਨੈਸ ਜ਼ਰੂਰ ਆਉਣੀ, ਕਮਜ਼ੋਰੀ ਕਹਿੰਦੇ ਉਹ ਆਊਗੀ।
ਹਾਂ। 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 ਹਾਂ।
ਤੇ ਆਪਣਾ ਫਰੂਟ ਆਪਾਂ ਨੇ ਸ਼ੁਰੂ ਰੱਖਣਾ, ਖਾਣ ਪੀਣ, ਰੋਟੀ ਤੇ ਦਵਾਈਆਂ, ਇਹ ਗੌਰ ਰੱਖਣੀ, ਠੀਕ ਨਹੀਂ ਚਾਚਾ?
ਹਾਂ। ਹਾਂ।
ਤੇ ਬਾਕੀ ਗੱਲਬਾਤ ਇਸ ਤਰ੍ਹਾਂ ਹੋਰ ਕੋਈ?
ਹਾਂ।
ਮਾਰਨਿੰਗ ਟਾਈਮ ਹੈ ਜੀ, ਧੁੱਪਾਂ ਸੇਕ ਰਹੇ, ਪ੍ਰਸ਼ਾਦਾ ਬਣ ਰਿਹਾ, ਕੋਈ ਗੱਲਬਾਤ ਵੀ ਸੁਣਾ ਦਿਓ।
ਹਾਂ। ਹਾਂਜੀ।
ਹੁਣ ਕੰਨ ਕਿੱਦਾਂ ਹੈ?
ਬਸ ਕੰਨ ਹੈ ਥੋੜ੍ਹਾ ਜਿਹਾ ਠੀਕ ਅੱਜ।
ਕੰਨ ਕਹਿੰਦੇ ਤੇ ਪੈ ਗਿਆ ਫਰਕ ਨਾ?
ਅੱਜ ਭਰਿਆ।
ਬਾ ਕੱਲ੍ਹ ਨੂੰ ਦੇਖਿਓ, ਜਮਾ ਹੋ ਜਾਣਾ ਠੀਕ।
ਹਾਂ।
ਇਹ ਵੀ ਹੈ ਕਿਉਂਕਿ
ਪਰਸੋਂ ਔਰ ਚੌਥ ਦੋ ਚਾਰ ਦਿਨ ਤੱਕ, ਪੰਜ ਛੇ ਦਿਨ ਤੱਕ ਬੁਰਾ ਹੀ ਹਾਲ ਰਿਹਾ।
ਹਾਂ, ਜਦ ਤੋਂ ਸਟੰਟ ਪੈ ਗਿਆ ਤਾਂ ਉਹ ਤੋਂ ਬਾਅਦ ਰਾਤ ਦਿਨ ਦਿਨ ਚ ਬਾਰਾਂ ਇੱਕ ਵਜੇ ਪੈ ਲਿਆ ਤਾਂ ਹਨਾ ਜੀ, ਤੇ ਸ਼ਾਮ ਨੂੰ ਤੁਹਾਡੇ ਕੰਨ ਬੋਲ ਹੀ ਰਹੇ ਹਨਾ।
ਹਾਂ।
ਉਸ ਤੋਂ ਬਾਅਦ ਉਹਨੇ ਦਵਾਈ ਦਈ ਕੋਈ ਬੱਟੀ, ਤੇ ਦੂਏ ਦਿਨ ਇੱਕ ਰਹਿ ਗਿਆ ਤਾਂ ਉਹਨੇ ਵੀ ਦੋ ਦਿਨ ਲਏ ਤੇ ਨਾ।
ਹਾਂ, ਬੰਦ। ਹਾਂ। ਹਾਂ। ਦੋ ਦਿਨ।
ਹੁਣ ਦੋ ਦਿਨ ਮੈਂ ਤੁਹਾਨੂੰ ਇਹ ਮੰਗੇ ਤੇ ਲੱਗ ਗਿਆ ਨਾ ਅੱਜ ਤੇ ਘਟਣ।
ਹਾਂ। ਹਾਂ।
ਤੇ ਬਾਕੀ ਜੀ ਕੱਲ੍ਹ ਚਾਚਾ ਨਹਾ ਨਾਲ ਧੜੋਈ ਵੀ ਕਰਤੀ ਜੀ ਐਨ ਵੀ ਉੱਥੋਂ ਆਏ ਤੇ ਹੋਸਪਿਟਲ 'ਚ ਉਹਨਾਂ ਨੇ ਸਾਨੂੰ ਕਿਹਾ ਤਾਂ ਵੀ ਇੱਕ ਦੋ ਦਿਨ ਗੌਰ ਰੱਖਿਓ, ਤਾਂ ਕਰਕੇ ਅਸੀਂ ਸਫਾਈ ਕਰਤੀ ਤੀ ਇੱਦਾਂ ਹੀ ਸਰੀਰ ਦੀ, ਪਰ ਨਹਾਏ ਨਹੀਂ ਤੇ। ਪਰ ਕੱਲ੍ਹ ਅਸੀਂ ਦੋਏ ਜਣੇ ਨਹਾ ਲਏ, ਐਨ ਵਧੀਆ ਖੁੱਲ੍ਹ ਗਏ ਸਰੀਰ। ਮੇਰਾ ਵੀ ਅਜੇ ਮੈਨੂੰ ਐਂ ਲੱਗਦਾ, ਤੁਸੀਂ ਮੇਰਾ ਦੇਖ ਰਹੇ ਕਮਜ਼ੋਰੀ ਜੀ ਆ ਰਹੀ ਹੈ, ਮੈਨੂੰ ਐਂ ਲੱਗ ਰਿਹਾ ਵੀ ਮੇਰਾ ਹੀ ਸਰੀਰ ਅੱਜ ਤੋਂ ਚਾਰ ਪੰਜ ਦਿਨ ਬਾਅਦ ਲੋਟ ਆਉਣਾ, ਕਿਉਂਕਿ ਹੁਣ ਦੁਕਾਨ 'ਤੇ ਜਾਣ ਲੱਗਣਾ, ਫਿਰ ਨਾਲੇ ਜੂਸ ਜਾਸ ਪੀ ਲਏ ਕਰੂੰਗੇ, ਠੀਕ ਨਹੀਂ ਚਾਚਾ?
ਹਾਂ। ਹਾਂ। ਹੂੰ। ਹਾਂ।
ਫਿਰ ਚੱਲੂਗਾ ਮੇਰਾ ਵੀ, ਕਿਉਂਕਿ ਉੱਥੇ ਹਸਪਤਾਲ 'ਚ ਕਿਹੜੀਆਂ ਰੋਟੀਆਂ ਖਾ ਹੁੰਦੀਆਂ ਜੀ।
ਹਾਂ।
ਅਸੀਂ ਘਰਾਂ ਤਾਂ ਸੌ ਕੁਛ ਖਾਂਦੇ ਪੀਂਦੇ, ਚਾਹ ਪੀ ਲਈ ਜੀ, ਫਰੂਟ ਖਾ ਲਿਆ ਜੀ ਸ਼ਾਮ ਨੂੰ, ਦੁਪਹਿਰ ਨੂੰ, ਅਤੇ ਜੇ ਦੁਕਾਨ ਪਰ ਚਲੇ ਗਏ ਸਮੋਸਾ ਜਾਂ ਕੁਛ, ਵੈਸੇ ਤਾਂ ਮੈਂ ਖਾਂਦਾ ਨਹੀਂ, ਚਲੋ ਪਰੌਂਠੇ ਮੰਗਾ ਲਏ ਕੁਛ, ਜਦੋਂ ਖਾਣਾ ਪੀਣਾ ਸਹੀ ਰਹੇ ਨਾ ਆਪਣਾ ਤਿੰਨ ਟਾਈਮ, ਤਾਂ ਬੰਦੇ 'ਚ ਐਨਰਜੀ ਉਨੀ ਓ ਰਹਿੰਦੀ ਹਰ ਟਾਈਮ।
ਹਾਂਜੀ।
ਪਰ ਉੱਥੇ ਜਾ ਕੇ ਸਾਡਾ ਇੱਕ ਤਾਂ ਖਾ ਪੀ ਹੁੰਦਾ ਨਹੀਂ ਜੀ। ਹੁਣ ਦੇਖੋ ਸਾਡੇ ਰਿਸ਼ਤੇਦਾਰ ਆਏ, ਖਾਣਾ ਵੀ ਲਿਆਉਂਦੇ, ਪਰ ਖਾ ਪੀ ਨਹੀਂ ਹੁੰਦਾ ਚਾਚੇ, ਹੈ ਕਿ ਨਹੀਂ?
ਹਾਂ।
ਖਾ ਪੀ ਤਾਂ ਨਹੀਂ ਹੁੰਦਾ ਉੱਥੇ ਨਾ ਜੀ।
ਨਹੀਂ।
ਹੁਣ ਅੱਗੇ ਤਾਂ ਆਪਾਂ ਆਪਣੇ ਮਰੀਜ਼ ਕੋਲ ਬਹਿ ਕੇ ਖਾ ਪੀ ਲਏ ਕਰਦੇ ਤੇ ਜੀ, ਹੁਣ ਉਹ ਸਾਰਾ ਬੰਦ ਹੈ ਜੀ, ਕਹਿੰਦੇ ਇਨਫ ਇਨਫੈਕਸ਼ਨ ਕਰਕੇ ਬੰਦ ਹੈ ਜੀ, ਖਾਣ ਨਹੀਂ ਦਿੰਦੇ ਅੰਦਰ।
ਹਾਂਜੀ। ਹਾਂ।
ਜਾਂ ਤਾਂ ਕੰਟੀਨ 'ਚ ਜਾਓ ਜਾਂ ਬਾਹਰ ਕਿਤੇ ਨਾ, ਫਿਰ ਜਿਹੜੇ ਆਪਣੇ ਟੈਕਸੀ ਸਟੈਂਡ ਹੈ, ਆਪਣੇ ਗੱਡੀਆਂ ਵਾਲੇ ਸਟੈਂਡ ਹੈ, ਉਹਨਾਂ 'ਚ ਖਾ ਸਕਦੇ ਖੜ੍ਹ ਕੇ ਆਪਣੀ ਗੱਡੀ ਪਾ।
ਹੂੰ। ਹਾਂ।
ਹੁਣ ਤਾਂ ਪਾਰਕਾਂ ਵਿੱਚ ਵੀ ਬੰਦ ਕਰਤੇ ਜੀ ਖਾਣਾ ਖਾਣਾ, ਕਹਿੰਦੇ ਵੀ ਇਨਫੈਕਸ਼ਨ ਜ਼ਿਆਦਾ ਹੁੰਦੀ ਹੈ।
ਹਾਂ। ਹਾਂ।
ਅਤੇ ਕਹਿੰਦੇ ਬਾਕੀ ਸਾਡੇ ਲਈ ਵੀ ਬੈਸਟ ਹੈ ਚਾਚੇ, ਜੇ ਅਸੀਂ ਅੰਦਰ ਬੈਠ ਕੇ ਖਾਊਂਗੇ ਜਾਂ ਬਾਹਰ ਕਿਤੇ ਖਾਊਂਗੇ, ਫਿਰ ਖਾਣਾ ਬਚਿਆ ਵਾ ਗੇਰ ਦਿੰਦੇ, ਉਹ ਮੱਖੀਆਂ ਦੂਰ 'ਤੇ ਬੈਠ ਕੇ ਆਉਂਦੀਆਂ, ਆਪਣਾ ਸਾਨੂੰ ਹੋ ਜਾਣੀ ਇਨਫੈਕਸ਼ਨ।
ਹਾਂ। ਹੂੰ। ਮੱਖੀਆਂ ਪੈ। ਹਾਂ। ਹਾਂ।
ਤਾਂ ਕਰਕੇ ਅਸੀਂ ਉੱਥੇ ਬਹੁਤ ਘੱਟ ਬਸ ਚਾਹ ਚੂਹ ਪੀ ਲੈਣੀ ਕੰਟੀਨ 'ਚ।
ਸਫਾਈ ਬਹੁਤ ਹੈ।
ਹਾਂ, ਸਫਾਈ ਪੂਰੀ ਕਰੀ ਵੀ ਜੀ ਉੱਥੇ। ਫਿਰ ਦੇਖੋ ਸਾਡੇ ਹੀ ਮਰੀਜ਼ ਆ ਅੰਦਰ, ਅਸੀਂ ਵੀ ਅੰਦਰ ਹੀ ਹੈ, ਜੇ ਅਸੀਂ ਗੰਦ ਪਾਉਂਗੇ ਤਾਂ ਸਾਨੂੰ ਵੀ ਗਲਤ ਹੈ ਕਿ ਨਹੀਂ?
ਹਾਂ।
ਵੀ ਜਿੱਕਣਾ ਖਾਣਾ ਖਾ ਲਿਆ, ਬਚਿਆ ਵਾ ਇੱਧਰ ਉੱਧਰ ਗੇਰ ਤੇ ਆ, ਉਹ ਸਹੀ ਨਹੀਂ ਹੁੰਦਾ ਜੀ।
ਹਾਂ।
ਤਾਂ ਕਰਕੇ ਅਸੀਂ ਉੱਥੇ ਖਾਣਾ ਖਾਇਆ ਹੀ ਨਹੀਂ, ਕੰਟੀਨ 'ਚ ਖਾ ਲੈਣੇ ਦੋ ਫੁਲਕੇ ਬਸ ਉੱਥੋਂ ਹੀ। ਇੱਕ ਦੇਖਿਆ ਚਾਚਾ, ਕੰਟੀਨ 'ਚ ਸਫਾਈ ਕਿੰਨੀ ਹੁੰਦੀ ਹੈ ਨਾ, ਆਉਂਦੇ ਵੀ ਤੁਹਾਨੂੰ ਦਿਖਾਈ ਵੀ ਦੇਖੋ ਸਫਾਈ।
ਉੱਥੇ ਲਿਜਾਣ। ਹਾਂ। ਹਾਂ। ਹਾਂ।
ਉੱਧਰ ਕਾਕੂ ਨੂੰ ਵੀ ਕਿਹਾ, ਪਹਿਲੇ ਦਿਨ ਤਾਂ ਉਹਦਾ ਜੀ ਨੇ ਕਰ ਖਾਣੇ ਨੂੰ, ਮੈਂ ਖਾ ਲੈ ਬਾਈ, ਪੂਰਾ ਕੋਈ ਚੱਕਰ ਨਹੀਂ, ਕੰਟੀਨ 'ਚ ਤਾਂ ਖਾਣਾ ਪੈਣਾ ਆਪਾਂ ਨੂੰ, ਜੇ ਨਹੀਂ ਅਸੀਂ ਕੁਛ ਖਾਵਾਂਗੇ ਫਿਰ ਅਸੀਂ ਕਿਆ ਦੇਖ ਰੇਖ ਕਰੂੰਗੇ, ਫਿਰ ਅਸੀਂ ਬਹਿ ਜਾਣਾ।
ਹਾਂ। ਹੂੰ। ਹਾਂ।
ਤੇ ਲਓ ਜੀ, ਹੁਣ ਨਾਲ ਬਣੇ ਰਹੋ। ਹੋਰ ਚਾਚਾ ਬੈਸਟ ਹੈ ਨਾ?
ਠੀਕ ਹੈ ਜੀ।
ਤੇ ਦਵਾਈਆਂ ਦੋ ਲੈ ਲਈਆਂ?
ਹਾਂ, ਦੋ ਲੈ ਲਿਆ।
ਚਲੋ ਠੀਕ ਹੈ, ਹੁਣ ਆਹ ਫਰੂਟ ਵੀ ਖਾ ਲਿਓ, ਹੁਣ ਫਿਰ ਰੈਸਟ ਕਰਨੀ।
ਹੁਣ ਇੱਥੇ ਬਾਅਦ ਠੀਕ ਲੈ ਲਓ।
ਮੈਂ ਲੈ ਲੈਂਦਾ, ਮੈਂ ਆ ਗਿਆ। ਚਲੋ ਠੀਕ ਹੈ ਜੀ, ਹੁਣ ਤੁਹਾਨੂੰ ਮਿਲਾਨਾ ਮਨਜੀਤ ਉਹਨਾਂ ਨਾਲ। ਹੁਣ ਦੇਖਦੇ ਹਾਂ ਮਨਜੀਤ ਉਹਨਾਂ ਨੂੰ ਮਿਲਾਨੇ। ਹਾਂਜੀ ਬਾਈ ਮਨਜੀਤ, ਬੁਲਾਓ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਚੱਲ ਰਿਹਾ ਜੀ ਮਾਰਨਿੰਗ ਟਾਈਮ ਬ੍ਰੇਕਫਾਸਟ ਹੈ। ਹਾਂਜੀ ਬਾਈ, ਇਹ ਲਓ ਜੀ, ਚਾਚੇ ਦੀ ਗੁੜੀ ਆਈ ਤੀ ਕੱਲ ਆਪਣੇ ਡੈਡੀ ਦੀ ਖਬਰ ਸਾਰਨ, ਤੇ ਇਹਨਾਂ ਦਾ ਬਲੌਗ ਵੀ ਚੱਲਦਾ ਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਹਾਂਜੀ।
ਤੇ ਆਹ ਸਾਡੀ ਛੋਟੀ ਸ਼ੀਮੂ ਨੂੰ ਮਿਲੋ। ਸ਼ੀਮੂ ਬੁਲਾ ਦੇ, ਸਤਿ ਸ਼੍ਰੀ ਅਕਾਲ ਬੁਲਾਈ ਪੁੱਤ।
ਸਤਿ ਸ਼੍ਰੀ ਅਕਾਲ ਬੁਲਾ ਦੋ ਪੁੱਤ। ਗਿੱਜੂ ਕਾ ਸਤਿ ਸ਼੍ਰੀ ਅਕਾਲ ਬੁਲਾ
ਇਹ ਸਾਡੀ ਗੁੜੀਆ ਵੀ ਬਿਮਾਰ ਹੋ ਲਈ ਜੀ ਤਿੰਨ ਚਾਰ ਦਿਨ ਪਹਿਲਾਂ, ਉਹੀ ਚੜ੍ਹਦਾ ਉਤਰਦਾ ਬੁਖਾਰ ਤਾਂ ਜੀ ਇਹਨੂੰ, ਹੁਣ ਨਹੀਂ ਅੱਕਣਾ ਖੁੱਲੀ ਨਹੀਂ ਹੈ ਨਾ।
ਸਤਿ ਸ਼੍ਰੀ ਅਕਾਲ ਦਵਾ ਦੋ। ਹੁਣ ਨਹੀਂ ਹੁੰਦਾ ਜਿੱਦਾਂ ਦੀ ਬੁਖਾਰ ਤੋਂ।
ਚਲੋ ਕੋਈ ਨਹੀਂ, ਬੁਖਾਰ ਕਰਕੇ ਨਹੀਂ ਤਾਂ ਇਹਨਾਂ ਕੱਲ ਸ਼ਾਮ ਤੇ ਸਭ ਗੱਲ ਬੋਲਣ ਲੱਗ ਜਾਣਾ ਤਾਂ। ਹਾਂਜੀ ਬਾਈ ਡਿੰਪਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਲੱਗੇ ਜੀ ਅਸੀਂ ਆਲੂ ਵਾਲੀਆਂ ਰੋਟੀਆਂ ਬਣਾਉਣ।
ਲਓ ਜੀ, ਹਾਂ
ਆ ਜਾਓ ਜੀ, ਖਾ ਲਓ ਗਰਮਾ ਗਰਮ।
ਹਾਂ ਜੀ ਹਾਂ, ਕਰੋ ਇੰਜੋਏ। ਤੇ ਗੱਲਬਾਤ ਇਸ ਤਰ੍ਹਾਂ ਵੀ ਤੀ, ਉਹ ਚਾਚੇ ਨੂੰ ਤੇਲ ਨਹੀਂ ਲਾਣਾ, ਪਰ ਉਹਨੂੰ ਅਜੇ ਤਾਂ ਨਹੀਂ ਦੇਣੇ
ਪਤਾ ਨਹੀਂ, ਅਸੀਂ ਤਾਂ ਸੋਚ ਵੀ ਰਹੇ ਜਿੱਥੇ ਤੱਕ ਨਹੀਂ ਵੀ ਚਾਚੇ ਨੂੰ ਸਿੰਪਲ ਰੋਟੀਆਂ ਦੇ ਦੇਣੀਆਂ ਦਾਲ ਹੈਗੀ ਹੈ।
ਵੀ ਰਹਿਣੇ ਦਿੰਨੇ, ਸਿੰਪਲ ਰੋਟੀ ਹੀ ਦੇ ਦਿਓ। ਹਾਂ ਬਸ ਬਿਲਕੁਲ ਗੁੱਡ, ਬਸ ਠੀਕ ਠੀਕ ਗੁੱਡ, ਬਿਲਕੁਲ।
ਚਾਚੇ ਦੀ ਅਸੀਂ ਅਲੱਗ ਕੱਢ- ਬਣਾਈ ਵੀ ਸੀ ਨਾ ਦਾਲ, ਉਹਦੇ ਕਰਕੇ ਦੇ ਦੇਣੇ। ਬਾਕੀ ਸਾਡੀ ਸਲਾਹ ਹੈ ਬਣਦੀ ਹੈ ਵੀ ਅੱਜ ਚਾਚਾ ਜੀ ਦਾ ਚੱਲ ਜਾਣਾ ਮਾਲਾ ਨੂੰ।
ਹਾਂਜੀ। ਹੂੰ ਹੂੰ
ਵੀਰ ਜੀ ਨੇ ਕਹਿੰਦੇ ਵੀ ਅੱਜ ਵੀ ਹੁਣ ਅਸੀਂ ਲੈ ਜਾਵਾਂਗੇ।
ਹੂੰ
ਤੇ ਅੱਜ ਬਿੰਦਰ
ਵੀਰ ਜੀ, ਇਹ ਪਾਣੀ ਦੇ ਦਿਓ।
ਹਾਂ ਲਓ ਦੋ ਵਜੇ ਆ ਗਏ।
ਆ ਗਏ ਵੀਰ ਜੀ।
ਹਾਂ
ਓਹੋ, ਪਰੌਂਠਾ ਹੀ ਉਹ ਹੋ ਗਿਆ। ਚਲੋ ਠੀਕ ਹੈ ਜੀ, ਮਿਲੋ ਵੀਰ ਜੀ ਨਾਲ ਤੁਸੀਂ ਹੁਣ।
ਚਲੋ ਫੇਰ ਮਿਲਦੇ ਮਿਲਦੇ ਜੀ।
ਮੈਂ ਕਿੱਦੇ ਕਰ
ਰੋਟੀ ਪਾਣੀ ਛਕ ਲਿਆ ਜੀ।
ਮੈਂ ਥੋੜੀ ਜਿਹੀ ਬਾਅਦ ਚ ਕਾਲ ਕਰਦਾ।
ਤੇ ਹੁਣ ਤੁਹਾਨੂੰ ਪਤਾ ਮੈਂ ਦੱਸ ਦਿੰਦਾ, ਵੀਰ ਜੀ ਉਹਨੇ ਆਏ ਤੇ ਵੀ ਚਲੋ ਚਾਚੇ ਦੇ ਦੋ ਦਿਨ ਵੀਰ ਜੀ ਕਹਿੰਦਾ ਮੇਰੇ ਕੋਲ ਲਾ ਲੂ। ਓ ਸ਼ਿਮੂ ਵੀ ਚਲੋ ਚਾਚੇ ਨੂੰ ਕਹਿੰਦਾ ਦੋ ਦਿਨ ਚੱਲ ਮੇਰੇ ਪਰ ਮਨ ਹੋਰ ਹੋ ਜਾਂਦਾ, ਕੋਈ ਨਹੀਂ। ਤੇ ਲੋ ਜੀ ਲੈ ਚਲਾ।
ਆ ਵੀ ਪਾ ਦੇ ਸ਼ਰਟ।
ਮਨਜੀਤ ਕਿਆ ਕਿਆ ਕਰ ਰਹੇ ਹੈ?
ਕੁਛ ਨਹੀਂ ਕਰ ਚਾਚੇ ਦੇ ਕੱਪੜੇ।
ਚਾਚੇ ਦੀ ਕਿੱਟ ਪੈਕ ਕਰ ਰਹੇ? ਬਾਈ ਇੱਕੇ ਬੈਗ ਰੱਖਿਓ, ਦੋ ਨਾ ਰੱਖਿਓ ਕਿਤੇ ਉੱਥੇ ਚਾਚਾ ਬੈਗਾਂ 'ਚ ਉਲਝੀ ਜਾਵੇ।
ਚੱਲ
ਬਸ ਹੋ ਗਿਆ ਕੰਮ ਹੁਣ, ਬਸ ਠੀਕ ਹੈ ਹੁਣ। ਕੁਛ ਨਹੀਂ ਹੋਇਆ, ਕੁਛ ਨਹੀਂ ਹੁੰਦਾ, ਐਂ ਰੱਖ ਦੇਣਾ ਮੈਂ ਗੱਡੀ 'ਚ, ਕੁਛ ਨਹੀਂ ਹੁੰਦਾ ਉੱਥੇ ਆਪ।
ਨਹੀਂ, ਪਰਲੀ ਚੇਨ ਹੈਗੀ, ਪਰਲੀ ਲਾ ਲਓ।
ਹਾਂ ਐ ਨਹੀਂ ਲੱਗਣੀ ਨਾਲੇ, ਮੈਂ ਕਿਆ ਕਹਿ ਰਿਹਾ। ਲੋ ਜੀ ਇਹਨਾਂ ਦਾ ਜੀਪ ਐਂ ਦੱਬ ਕੇ ਮੂੰਹ ਮਿਲਾਓ ਨਾ ਦੋ ਜਣੀਆਂ। ਹਾਂ
ਲੱਗ ਗਈ।
ਲਓ ਜੀ ਪੈਕਿੰਗ ਕਰੀ ਆ ਥੋੜ੍ਹੀ ਕੁ ਵੀ ਉੱਥੇ ਕੱਪੜੇ ਵੀ ਬਦਲਨੇ। ਔਰ ਚੱਕ ਕੁਛ ਨਾ ਕਰ, ਚੱਕ ਜਾ ਗੱਡੀ 'ਚ ਰੱਖ ਪੁੱਤ।
ਆਹ ਕੀ ਹੋਇਆ?
ਚਲੋ ਚਲੋ, ਕੁਛ ਨਹੀਂ ਹੋਇਆ, ਸਿਮਰ ਜਾਣਾ, ਸਭ ਕੁ ਹੋ ਜਾਣਾ, ਚੱਕ ਇਹਨੂੰ। ਲਓ ਜੀ
ਅੱਛਾ।
ਮਨਜੀਤ, ਸਭ ਤੋਂ ਬੜੀ ਗੱਲ ਵੀ ਦਵਾਈਆਂ ਕਰਤੀਆਂ ਪੈਕ ਤੁਸੀਂ, ਮੇਨ ਗੱਲ ਦਵਾਈਆਂ, ਕੋਈ ਰਹਿ ਨਾ ਜਾਵੇ ਦਵਾਈ।
ਪਾ ਪਾ
ਹਾਂ
ਆ ਲੋਰ ਰਲ ਜਾਣੀ ਨਹੀਂ ਬਸ।
ਹੋਰ ਵੀਰ ਜੀ ਮਿਲੋ ਜੀ ਵੀਰ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਜੀ?
ਆਏ ਸੀਗੇ ਜੀ ਅੱਜ ਦੌਂ ਸਾਹਿਬ ਮੱਥਾ ਟੇਕਣ।
ਹਾਂਜੀ
ਮੈਂ ਕਿਹਾ ਚੱਲ ਮੇਤੇ ਨਹੀਂ ਮਾਮੇ ਦੀ ਖਬਰ ਨੂੰ ਇੱਥੇ ਆ ਹੋਇਆ ਵਿੱਕੀ ਦਾ ਹੀ ਤਾਲੇ ਸੀਗੇ ਇੱਧਰ।
ਹਾਂ ਜੀ
ਮਾਤਾ ਖਬਰ ਨਾ ਮੈਂ ਮਾਮੇ ਨੂੰ ਫਿਰ ਕਿਹਾ, ਮੈਂ ਕਿਹਾ ਚੱਲ ਯਾਰ ਦੋ ਦਿਨ ਮੇਰੇ ਵਾਲੀ ਸਾਈਡ ਨੂੰ ਵੀ ਚੱਲ ਇੱਧਰ ਨੂੰ, ਹੈ ਨਾ।
ਬਿਲਕੁਲ ਜੀ ਬਿਲਕੁਲ। ਪਤਾ ਕਿਆ ਜੀ, ਇਹ ਵੀ ਥੋੜ੍ਹਾ ਕੰਮਾਂ ਨਾ ਉੱਧਰ ਦੀ ਹਵਾ ਕੇ ਚੇਂਜਿੰਗ ਹੋਣੀ ਚਾਹੀਦੀ।
ਹਾਂ ਹਾਂ ਫਰਕ ਉਹ ਉਹ ਉਹੀ ਚੀਜ਼ ਉਹੀ ਚੀਜ਼ ਤੇ ਮੈਂ ਗੱਲ ਕਰਦਾ ਮੇਨ।
ਬਿਲਕੁਲ ਠੀਕ ਹੈ ਜੀ।
ਹਾਂ ਫਰਕ ਪੈਂਦਾ ਉੱਥੇ, ਮਾਹੌਲ ਚੇਂਜ ਹੋ ਜਾਣਾ ਕੁਛ ਤਾਂ ਹਾਸੀ ਮਜ਼ਾਕ ਜਾਂ ਪਾਪਾ ਜੀ ਵੀ ਹਾਲ ਆਉਣ ਨੂੰ ਫਿਰਦੇ ਤੇ ਚੱਲ ਪਾਪਾ ਜੀ ਕੋਲ ਨੂੰ ਅਸੀਂ ਆਪੇ ਖਬਰਸਾਰ ਦੇਣ ਚਲੇ ਜਾਣਾ।
ਹਾਂ ਜੀ ਬਿਲਕੁਲ ਬਿਲਕੁਲ ਜੀ। ਹਾਂ ਉਹਨੂੰ ਕਹਿਣਾ ਵੀ ਤੈਨੂੰ ਜਾਣ ਨਹੀਂ ਦੇਣਾ ਤਾਂ ਅਸੀਂ ਗਏ ਤੇ ਮੱਥਾ ਲਓ ਜੀ, ਦੋ ਚਾਰ ਦਿਨ ਲੈ ਕੋਲ ਰੱਖ ਲੈ ਹੁਣ।
ਹਾਂ ਇਹ ਫਰਕ ਹਾਂ ਬਾਈ ਤੇਰੇ ਕੋਲ ਨੂੰ ਆ ਗਿਆ ਜੀ। ਹਾਂ ਠੀਕ ਹੈ ਠੀਕ ਹੈ।
ਐ ਵੀ ਇੱਕ ਹੋਰ ਫਰਕ ਪੈ ਜਾਣਾ ਜੀ, ਹੁਣ ਜਿੱਕਣਾ ਮੈਂ ਚਲੇ ਜਾਂਦਾ ਦੁਕਾਨ ਤੇ,
ਹਾਂ ਹਾਂ
ਹੈਨਾ।
ਹੁਣ ਆਪਣੇ ਫੁੱਫੜ ਜੀ ਨਾਲ ਜਾਣਾ ਖੇਤਾਂ ਵਿੱਚ ਵੀ ਤਾਂ ਗੈਲ ਨਾਲੇ ਆਪਣੀ ਗੱਲਬਾਤ।
ਨਾਲ ਚਲੇ ਗਏ ਆਪਣਾ ਉੱਥੇ ਪੋਲਟਰੀ ਫਾਰਮ ਤੇ ਆਰਾਮ ਨਾਲ ਬੈਠੇ ਰਹੇ, ਆਰਾਮ ਨਾਲ ਆਪਣਾ ਗੱਲਾਂ ਬਾਤਾਂ ਮਾਰੀ ਗਏ। ਕੋਈ ਕੰਮ ਤਾਂ ਬਾਪੂ ਨੇ ਵੀ ਨਹੀਂ ਕਰਨਾ, ਗੱਲਾਂ ਬਾਤਾਂ ਵਾਲੀ ਉਹ।
ਬਿਲਕੁਲ ਹਾਂ ਵੀ ਐਂ ਵੀ ਦੋਏ ਸਾਥ ਮਾ ਜਾਇਆ ਕਰੂੰਗੇ, ਨਾਲੇ ਚਾਚੇ ਦਾ ਗੇੜਾ ਲੱਗ ਲੇ ਕਰੂਗਾ ਇੱਕ ਘੁੰਮਣ ਘੇਰੀ ਵਾਲਾ ਆ।
ਹਾਂ ਇਹ ਗੱਲ ਹੈ।
ਨਾਲੇ ਇੱਕ ਹੋਰ ਹੈ ਜੀ ਮੇਨ ਗੱਲ,
ਹੂੰ
ਬਸ ਚੱਕਣਾ
ਫੁੱਫੜ ਜੀ ਆਪਣਾ ਸਾਰਾ ਕੁਛ ਉਹ ਵੀ ਜਾਣਦਾ ਪੇਸ਼ੈਂਟ ਸਾਂਭਣ, ਉਹਨਾਂ ਸੈਟਿੰਗ ਕਰ ਦੇਣੀ, ਐਨ ਦੱਸ ਦੇਣਾ ਕਿੱਥੇ ਦਰਦ ਕਿਆ ਘੁੰਮ, ਐਕਸਰਸਾਈਜ਼ਾਂ ਵੀ ਕਰਾ ਦੇਣੀਆਂ ਉਹਨਾਂ ਇੱਕ ਦੋ,
ਹਾਂ ਇਹ ਇਹ ਵੀ ਫਰਕ ਹੈ, ਇਹ ਵੀ ਫਰਕ ਹੈ, ਇਹ ਗੱਲ ਹੈਗੀ ਹੈ। ਹਾਂ
ਉਹ ਸਿਲੰਡਰ ਵਾਲੀ ਗੱਡੀ ਲੱਗ ਗਈ।
ਹੈ ਕਿ ਨਹੀਂ?
ਹਾਂ
ਕੋਈ ਨਹੀਂ ਦੇਖ ਲੈਂਦਾ ਮੈਂ ਸਿਲੰਡਰ।
ਪਲਾਸ ਕਿੱਥੇ ਜਿੰਦਰ?
ਹਾਂਜੀ
ਹਾਂਜੀ
ਅੱਜ ਜਿੱਪ ਤਾਂ ਕੋਈ ਨਹੀਂ।
ਕੋਈ ਨਹੀਂ ਚਾਚੇ ਉੱਥੇ ਕਰਾ ਦਿਓ ਮਾੜੀ, ਠੀਕ ਹੁਣ ਨਹੀਂ ਹੋਣੀ। ਆਹ ਦੂਆ ਪਲਾਸ ਜਾਮ ਹੈ ਉਹ, ਦੇ ਕਰਨ ਕਰਨ ਨੇ ਚੱਕਿਆ ਪਤਾ ਅੱਜ ਦੇ ਕਰਨ ਕਿੱਥੇ ਪਲਾਸ ਜਾਮ ਹੈ ਉਹ, ਕੋਈ ਨਹੀਂ ਜਾਂਦੇ ਮਾੜੀ ਸੈੱਟ ਕਰਾ, ਐਂ ਹੀ ਰੱਖ ਦਿੰਦਾ ਮੈਂ, ਕਰ ਦੇਣਾ ਸੈੱਟ।
ਨਾ ਨਾ ਐਂ ਰੱਖਦਾ ਵਿੱਚ ਕੋਈ ਚੱਕਰ ਨਹੀਂ।
ਖੁੱਲਿਆ ਹੋਣਾ।
ਉਹ ਨਹੀਂ ਖੋਲਦਾ ਗੱਡੀ ਕਿੱਥੇ ਹੈ ਕਿ
ਉਹ ਖੁੱਲਣੇ ਨੂੰ ਚਾਚੇ ਡਿੱਗੀ ਚੋਂ ਕੱਪੜੇ ਦੌੜ ਜੂਗੇ। ਹੈਂ
ਇਹ ਤਾਂ ਉਹ ਹੀ ਮਗਰ
ਪੁੱਛਿਆ ਜੀ ਮਾੜਾ ਜਿਹਾ, ਕੁੜੀ ਬੋਲੀ ਨਹੀਂ ਸਾਡੇ ਗੱਲ ਇੱਕਣਾ ਖੋਲੀ ਨਹੀਂ।
ਸਾਡੇ ਵਾਲੀ ਬੋਲੀ ਇਹਦਾ ਮੇਰਾ ਪੋਤਾ ਪੁੱਛੇ ਨਾ, ਮੇਰੇ ਸੋਹਣਾ ਕਾਕਾ ਮੇਰੇ ਹਨਾ, ਇਹਦਾ ਸੋਹਣਾ ਕਾਕਾ ਨਾ ਮੇਰਾ ਨਾ।
ਹਾਂ ਹਾਂ
ਹਾਂ ਇਹ ਸੋਹਣਾ ਕਾਕਾ ਏ, ਹਾਂ ਬਹੁਤ ਛਾਲਾਂ ਮਾਰਦਾ ਏ, ਸੋਹਣੀ ਛਾਲਾਂ ਮਾਰਦਾ ਏ।
ਬਿਲਕੁਲ ਐਂ ਚਾਲ। ਸਾਡੇ ਵਾਲੀ ਆਈ ਵੀ ਤੇ ਇੱਕ ਦਿਨ ਉਹ ਪਹਿਲਾਂ ਤਾਂ ਮੇਤੇ ਮੈਂ ਦੇਖਿਆ ਸਵੇਰੇ ਜਕੀ ਜੀ, ਮੈਂ ਸ਼ਾਮ ਨੂੰ ਆਇਆ ਆ ਕੇ ਇੱਕਣੀ ਬਠਾਲੀ ਕੋਲ ਥੋੜੇ ਮੰਗ, ਉਹਦਾ ਇਹੋ ਜਿਹਾ ਭੇਤ ਖੁੱਲਿਆ ਫਿਰ ਤਾਂ ਬਾਹਰ ਤੇ ਉੜਦੀ ਉਹ ਆਏ ਕਰੇ।
ਹੂੰ ਹੂੰ
ਆਹੋ।
ਐ ਵੀ ਨਿਆਣਾ ਤਾਂ ਜੇਕਣਾ ਨਿਆਣਾ ਇਹਦੇ ਗੱਲ ਨਿਆਣਾ ਬਣ ਗਏ ਜੀ ਫਿਰ ਗੱਲ ਬਣਦੀ।
ਮਾੜੀ ਮਾੜੀ ਕਿਤੇ ਕਿਤੇ ਉੱਥੇ ਜਾ ਕੇ।
ਪਰ ਰੱਖ ਲਓ ਗੱਡੀ 'ਚ
ਕੋਈ ਨਹੀਂ ਵੀਰ ਜੀ ਇੱਕ ਵਾਰੀ ਮਾੜਾ ਜਿਹਾ ਲਵਾ ਵੀ ਦਿਓ ਕੋਈ ਹੋਈ।
ਕਰਵਾ ਦੋ,
ਹਾਂ ਬਾ ਹੁਣ ਆ ਨਾ ਖਿੱਚਦੀ,
ਉਹ ਤਾਂ ਉਹਦੇ ਵਿੱਚ ਪਈ ਹੁੰਦੀ ਹੈ। ਮੈਂ ਗੱਡੀ ਬਦਲ ਕੇ ਲਿਆਵਾਂ, ਗੱਡੀ ਬਦਲ ਕੇ ਲਿਆਵਾਂ।
ਇਹ ਸਪੋਰਟਰ ਹੈ, ਲਾ ਦੇ ਸਪੋਰਟ ਆਈ ਹੈ। ਹਾਂ ਲਿਆਓ ਉਹਨਾਂ ਨੂੰ ਲਿਆਓ ਜੀ ਗੱਡੀ। ਹੋਰ ਬਾਈ ਡਿੰਪਲ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂ ਚਾਚੇ ਦੀ ਗੁੜੀਆ ਦਾ ਪਹਿਲਾਂ ਦੱਸ ਰਹੇ ਸੀ ਤੁਸੀਂ ਸ਼ੁਰੂ 'ਚ ਦੇਖਿਆ ਵਲੋਗ ਦਾ ਵੀ ਇਹ ਖਬਰਸਾਰ ਨੂੰ ਆਏ ਤੇ ਵੀ ਇਹ ਤਾਂ ਕੱਲ੍ਹ ਦੇ ਮਿਲ
ਮੇਰਾ ਪਰਸ,
ਇਹ ਵਿੱਚ ਹੀ ਪਾਇਆ ਵਾ ਉੱਪਰ ਖਾਨੇ ਵਿੱਚ ਲੱਗ ਰਿਹਾ ਮੈਨੂੰ।
ਗਿਲ ਇੱਕ ਵਾਰ ਚੈੱਕ ਕਰ ਲੈ ਚਾਚੇ,
ਪੈਨ ਕਾਰਡ ਆ ਮੇਰਾ ਦਾ ਉਹ
ਉਹ ਕਾਕੂ ਨੂੰ ਪਤਾ ਹੋਊਗਾ, ਮੇਰੇ ਪਾ ਨਹੀਂ ਉਹ, ਕਾਕੂ ਨੂੰ ਇਹ ਫੜਾਏ ਵੇ ਤੇ ਕਾਕੂ ਕੋਲੇ, ਕਿਉਂਕਿ ਦੇਖੋ ਇਹ ਪ੍ਰੂਫ ਹੈ ਨਾ।
ਇਹਦੇ ਤੋਂ ਪਹਿਲੇ ਹੀ ਬੈਗ
ਇੱਕ ਹੋਰ ਵੀ ਕਰਿਓ ਜੀ,
ਇਹ ਸਿੱਟ ਬਾਹਰ।
ਇੱਕ ਹੋਰ ਵੀ ਕਰਿਓ ਚਾਚੇ ਆਪਣਾ ਜਾ ਕੇ ਚਾਹੇ ਹੁਣ ਦੇਖ ਲੈ ਪਰਸ ਗੱਲ ਜਿਹੜੇ ਤੇਰੇ ਪ੍ਰੂਫ ਤੇ ਨਾ, ਉਹ ਚਾਚਾ ਨਹੀਂ ਤਾਂ ਗੈਲ ਆਪਣੇ ਦੂਆ ਨੇਤਰਵੀਰ ਛੱਡ ਕੇ ਗਿਆ ਤਾਂ ਵੀਰਾ ਚਾਚਾ, ਜੇ ਕੋਈ ਤੇਰਾ ਕਿਤੇ ਉਹਨੂੰ ਭੇਜਿਆ ਤਾਂ ਆਪਾਂ ਨੇ ਵੀ ਆਯੁਸ਼ਮਾਨ ਕਾਰਡ ਦੇਖ ਲਿਓ ਜੇ ਬਣਦਾ ਤਾਂ, ਉਹ ਜੇ ਨਾ ਹੋਇਆ ਤਾਂ ਉਹ 'ਤੇ ਪਤਾ ਕਰ ਲਿਓ, ਪਹਿਲਾਂ ਕਾਕੂ ਨੂੰ ਫੋਨ ਕਰ ਲਿਓ, ਕਾਕੇ ਨੂੰ, ਉਹ ਦੱਸ ਦੂਗਾ ਵੀ ਮੇਰੇ ਕੋਲ ਹੈ ਜਾਂ ਕਿੱਥੇ ਹੈ।
ਹੂੰ ਹੂੰ ਹੂੰ।
ਉਹ ਦੇਖਾ ਪਤੰਗ ਵਾਲਾ।
ਪੈਨ ਕਾਰਡ ਤਾਂ ਨਹੀਂ ਸਾਡੇ ਕੋਲ।
ਬੰਨਿਆ ਆ ਕੋਈ ਨਹੀਂ,
ਹੋ ਰਿਹਾ।
ਮੇਰਾ ਕਾਰਡ ਠੀਕ ਹੈ, ਉਹਦੇ ਟੈਨਸ਼ਨ ਨਾ ਲਾ।
ਇਹਦਾ ਮੇਰਾ ਕਿਆ ਹੈ?
ਹੋ ਜਾਓ ਕੋਈ ਗੱਲਬਾਤ ਕੋਲ ਨੂੰ ਪੁੱਛ ਲਓ।
ਕਿਆ ਮੇਰਾ?
ਆਧਾਰ ਕਾਰਡ।
ਹਾਂ ਡਿੰਪਲ ਦਾ ਲੈ ਲੈ ਤੂੰ।
ਸਿਮ ਲੈਣੀ ਹੈ ਨਾ।
ਸਾਡੇ ਕੋਲ ਤਾਂ ਨਹੀਂ ਪੈਨ ਕਾਰਡ।
PAN card ਕਾਕੂ ਕੋਲੇ ਹੋਊਗਾ ਨਾ?
PAN card PAN card ਮੈਂ ਜਦ ਸਵੇਰੇ ਉਹ ਜਾਣਾ ਤਾਂ ਨੇਤਰ ਵੀਰ ਕਹਿ ਕੇ ਆਇਆ ਤਾਂ ਵੀ ਮਾੜਾ ਕੁ ਤੈਂ ਜਾਣਾ ਚਾਚੇ, ਉਹਦੇ ਕਰਕੇ ਮੈਂ ਆਧਾਰ ਕਾਰਡ ਤਾਂ ਕਾਕੂ ਨੇ ਦੇ ਤਿਆ ਤਾਂ ਉਹਨੂੰ, ਤੇ ਪੈਨ ਕਾਰਡ ਮੈਂ ਉਹਨੂੰ ਫੜਾ ਤਿਆ ਤਾ।
ਇਹਨੂੰ ਚਾਚੇ ਨੂੰ।
ਹਾਂਜੀ, ਕਾਕੇ ਨੂੰ ਵੀ ਜਿਹੜਾ ਚਾਹੀਦੀ ਚੀਜ਼ ਉਹਨੂੰ ਲੈ ਵੀ ਦੇ ਦੀ, ਵੀ ਕਿਤੇ ਭੱਜਿਆ ਨਾ ਇੰਨੀ ਦੂਰ ਤੁਰ ਕੇ ਜਾਣਾ ਉਹਨੇ।
ਪੈਨ ਕਾਰਡ ਚੱਲ।
ਮਿਲ ਗਿਆ?
ਆ ਤਾਂ ਖੁੱਲ ਗਏ ਫੇਰ।
ਚਲੋ।
ਠੀਕ ਹੈ, ਜਾਣਾ ਚਲਾ।
ਲਓ ਜੀ, ਬਾਹਰ ਮੈਂ ਸ਼ੁਰੂ ਕਰਤਾ, ਫੜ ਲਾ ਮੈਂ ਮੂਹਰੇ ਇੱਧਰ ਨਾ। ਸੀਮੂ ਪੁੱਤ ਨੇ ਵੀ ਜਾਣਾ, ਬਿਠਾਲ ਦੇਵਾਂ, ਬਿਠਾਲ ਦੇਵਾਂ, ਬਿਠਾਲ ਦੇਵਾਂ। ਕਿਹਦੇ ਨਾਨੂ ਕੋਲ ਜਾਣਾ? ਨਹੀਂ, ਨਾਨੂ ਕੋਲ ਜਾਣਾ।
ਠੀਕ ਹੈ
ਲੈ, ਨਹੀਂ ਜਾਣਾ, ਨਹੀਂ ਜਾਣਾ, ਨਹੀਂ ਜਾਣਾ। ਚੱਲ ਵੀ ਬੈਠੋ ਬੈਠੋ, ਨਹੀਂ ਜਾਣਾ ਬਾਈ। ਐਂ ਕਰੀ ਚਾਚਾ, ਦਵਾਈਆਂ ਗੌਰ ਕਰ, ਕੋਈ ਹੋਰ ਵੀ ਤੈਨੂੰ ਲੱਗਦਾ ਕੁਛ ਵੀ ਵੀਰ ਨੂੰ ਦੱਸ ਦੇਗਾ, ਦਵਾਈਆਂ ਗੌਰ ਗੱਲ ਬਸ। ਹਾਂ, ਬਾਕੀ ਵੀਰ ਜੀ ਨੇ ਆਪੇ ਜੇ ਤੈਨੂੰ ਦੂਈਆਂ ਵਿੱਚ ਤੇ ਵੀ ਕੋਈ ਲੋੜ ਹੋਈ ਪੜਵਾ ਕੇ ਲੈ ਲਈ, ਨਹੀਂ ਉਹ ਨਾ ਲਈ, ਜਿਹੜੀਆਂ ਚੱਲਦੀਆਂ ਉਹ ਠੀਕ ਹੈ।
ਸਿੰਪਲ ਨੇ ਕੁਸਮ ਕੋਲ ਜਾਣਾ।
ਹੂੰ।
ਨਾ, ਇਹਨਾਂ ਨੂੰ ਪਹਿਲਾਂ
ਫੋਨ ਰਹਿ ਗਿਆ ਫੇਰ ਅੰਦਰ।
ਆਓ ਫੋਨ ਤਾਂ ਦੇ ਦਿਓ ਚਾਚੇ ਦੀ ਇੱਕ ਲੀੜ ਲਿਆਈ ਚੱਕ ਕੇ ਤੁਸੀਂ।
ਅੱਜ ਲੇਟ ਵੀ ਰਹਿ ਗਈ। ਦੇਖ ਲਓ ਹੁਣ ਕਿਆ ਕਿਆ ਫੰਕਸ਼ਨ ਲਵਾਏ ਵੀਰ ਜੀ ਨੇ ਪੁੱਛੇ।
ਉਹੀ ਹੈ, ਆ ਦੇਖ ਲੱਗੀ ਵੀ ਸਕਰੀਨ। ਕੋਈ ਨਹੀਂ, ਜਿੱਦਣ ਆਪਾਂ ਨੇ ਕੋਈ ਕਰਵਾਉਣਾ ਨਾ, ਮਹੀਨੇ ਦੋ ਮਹੀਨੇ ਵੀਰ ਆ ਜਾਊਗਾ, ਉੱਥੋਂ ਕਰਵਾ ਲੂੰਗਾ।
ਆਹੋ, ਫਿਰ ਮੈਂ ਆ ਜਾਊਂਗਾ, ਆ ਜਾਊਂਗਾ, ਮੈਂ ਆ ਜਾਊਂਗਾ।
ਇਹ ਹੁਣ ਐ ਨੱਠ ਭੱਜ ਤਾਂ ਹੈ ਨਹੀਂ ਵੀ ਇੱਕ ਡੀਪਰ ਲਵਾਉਣਾ, ਬੱਲਬ ਪਵਾਉਣਾ, ਅਸੀਂ ਪੁੱਛ ਕੇ ਫੇਰ ਕਰਵਾਉਂਗੇ। ਮੈਂ ਬੁਲਾ ਹੀ ਲੈਣਾ।
ਇਹ ਵੀ ਲੱਗ
ਹਾਂ, ਇਹ ਲੱਗ ਗਈ ਨਾ ਜੀ ਵਿੱਚ।
ਐ ਮਤਲਬ ਵੀ ਤੇਰਾ ਹੁਣ ਤਾਂ ਸਲੋ ਹੁੰਦੀ ਹੈ ਨਾ, ਮੋਟੇ ਤਾਂ ਕਰ ਸਕਦੇ ਨੇ।
ਕਾਲੀ ਜੀ।
ਹਨੇਰੇ ਚ ਅਸਲੀ ਦਿਖਣੀ ਆ ਇਹ ਰਾਤ ਨੂੰ, ਸ਼ਾਮ ਨੂੰ, ਦਿਨ ਚ ਨਹੀਂ ਇਹ ਦਿਖਣੀ।
ਨੇਰੇ ਚ ਦਿਖਣੀ ਆ ਇਹ, ਦਿਨ ਚ ਨਹੀਂ ਦਿਖਣੀ। ਇਹਦੇ ਰੰਗ ਚੇਂਜ ਹੁੰਦੇ ਆ, ਗਾਣਿਆਂ ਨਾਲ ਵੀ ਚੱਲਦੀ ਆ ਇਹ।
ਹਾਂ, ਉਹ ਆ ਕੰਪਿਊਟਰ ਵੀ ਕਰੂਗੀ ਸਾਰਾ ਕੁਝ
ਦੇ ਦੇ ਕਿੰਨੇ ਕੇ ਆ ਫੜਾ ਦੋ ਚਾਚੇ ਨੂੰ ਫੋਨ ਆ।
ਲਿਆ ਬਾਈ ਇੱਕ ਰੀਡ ਬਾਕੀ ਹੋਰ ਕੁਛ
ਇਹ ਕਿੱਦਾਂ ਦੀ ਦਵਾਈ ਲੈਂਦੇ ਰਹੇ ਟਾਈਮ ਪਰ ਹਨਾ।
ਐ ਵੀ ਕੋਈ ਇਹ ਚੀਜ਼ਾਂ ਮੇਨ ਬਾਅਦ ਚ ਯਾਦ ਆਉਂਦੀ, ਹੁਣ ਵੀ ਬੈਠੇ ਹੀ ਆ।
ਫੋਨ ਵੀ ਕਰੀ ਜਾਣਾ ਹੈਗਾ, ਫੋਨ ਫੋਨ ਕਰੀ ਦੋ ਦਿਨ ਡੈਡੀ ਦਵਾਈ ਖਾ ਲਈ ਕਿ ਨਹੀਂ?
ਹਾਂਜੀ।
ਨਾ ਨਾ, ਫੋਨ ਨਹੀਂ ਇੰਨੇ ਕਰਨੇ, ਲੰਬਾ ਨਹੀਂ। ਮੈਂ ਤਾਂ ਚਾਚੇ ਨੂੰ ਅੱਜ ਵੀ ਕਹਿ ਰਿਹਾ ਤਾਂ ਵੀ ਜਿਹੜੇ ਹੋਰ ਹੈ ਨਾ ਆਟੋ ਕਵਰੇਜ ਏਰੀਆ, ਉਹਨਾਂ ਕਹਿ ਲੈ ਇੰਨਾ ਨਾ ਲੰਬਾ ਚੱਲੀ, ਕਹਿਦੀ ਬਸ ਮੇਰਾ ਤਾਂ ਬਈ ਬਿਮਾਰ ਹੈ ਮੈਂ ਤਾਂ।
ਉਹ ਨਹੀਂ,
ਆ ਜਾਣਾ ਮੈਂ ਵੀ ਇੱਕ ਦੋ ਦਿਨ ਬਾਅਦ ਆਣਾ ਮੈਂ ਭਾਬੀ ਹੋਰੀ ਕੋਲ।
ਹਾਂ, ਛੱਡ ਆਉਂਗੇ।
ਠੀਕ ਹੈ, ਕੋਈ ਗੱਲ ਨੀ।
ਦੇਖੀ ਤਾਕੀ ਲੱਗੀ ਨਹੀਂ। ਚੱਲ
ਗੱਡੀ ਵਧੀਆ।
ਗੱਡੀ ਵਧੀਆ ਹੈ। ਤੁਸੀਂ ਬਲੌਗ ਵੇਖ ਰਹੇ ਜੀ, ਚਾਚੇ ਨੂੰ ਲੈ ਗਏ ਨੇਤਰ ਵੀਰ, ਉਹਨੇ ਵੀ ਕਹਿੰਦੇ ਵੀ ਦੋ ਦਿਨ ਸਾਡੇ ਕੋਲ ਰਹਿ ਲੈਂਦੇ। ਮਾਂ ਜੀ ਲੈ ਜਾਓ, ਗੌਰ ਰੱਖਿਓ ਜੀ ਪੂਰੀ। ਤੇ ਬਾਕੀ ਜੀ ਮੈਂ ਆ ਗਿਆ ਤਾਂ ਦੁਕਾਨ ਪਰ, ਇਹ ਟਰੈਕਟਰ ਮੇਰੇ ਪਿੰਡ ਤੋਂ ਆਇਆ ਬਾਈ, ਤੇ ਇਹਦੀ ਪਾਣੀ ਅਸੀਂ ਪੀਟੀਓ ਸੀਲ। ਹਾਂਜੀ ਬਾਈ, ਕਰਨ ਨੂੰ ਮਿਲੋ ਜੀ, ਕਰਨ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਕਿਆ ਲੱਗਿਆ ਪੁੱਤ ਕਰਨ? ਸੀਟ ਠੀਕ ਹੈ? ਕਿਆ ਕਰਨ ਲੱਗਿਆ ਵਾ?
ਉਸ ਨਹੀਂ ਬੈਠਿਆ।
ਵਧੀਆ ਲੱਗਦਾ ਟਰੈਕਟਰ ਐਨ ਖੁੱਲ੍ਹਾ ਡੁੱਲਾ ਨਾ? ਆ ਦੇਖ, ਪੈਰ ਰੱਖਣੇ ਨੂੰ ਤੰਗ ਜਿਹਾ ਤਾਂ ਨਹੀਂ ਹੈ ਨਾ? ਪ੍ਰੈਸ਼ਰ ਹੈ ਸਟੀਅਰਿੰਗ ਇਹ ਤੇ Centuro Tech, Centuro Tech D L X deluxe model, Mahindra Arjun Ultra one ਪੰਜ ਸੌ ਪਚਵੰਜਾ ਡੀ I ਤੇ ਟਾਇਰ ਓਕੇ ਆ ਜੀ। ਹੁੱਕ ਦੇਖੋ ਕਿੰਨੀ ਭਾਰੀ ਹੈ ਜੀ।
ਤੇ ਬਾਕੀ ਜੀ ਅਸੀਂ ਲੱਗੇ ਹਾਂ ਇਹਦੀ ਪੀਟੀਓ ਸੀਲ ਪਾਉਣ, ਕਿਉਂਕਿ ਇਹ ਟਰੈਕਟਰ ਦਾ ਅੱਜ ਤੋਂ ਦੋ ਤਿੰਨ ਦਿਨ ਪਹਿਲਾਂ ਆਪਾਂ ਨੇ ਛੋਟਾ ਜਿਹਾ ਕੰਮ ਕਰਿਆ, ਇੱਕ ਡੀਜ਼ਲ ਪਾਈਪ ਪਾਈ ਤੀ ਤੇ ਇੱਦਾਂ ਇੱਦਾਂ ਤੇ ਬਕਸਾ ਲੱਗਿਆ ਵਾ ਜੀ ਪਿੱਛੇ। ਤੇ ਗੱਲਬਾਤ ਇਸ ਤਰ੍ਹਾਂ, ਇਹਦਾ ਇਹਦਾ ਡਿਸਟਰੀਬਿਊਟਰ ਵੀ ਪਹਿਲਾਂ ਬਾਹਰ ਕਢਾਇਆ, ਪਹਿਲਾਂ ਬਾਹਰ ਨਹੀਂ ਇਹਦਾ ਬਾਹਰ ਨਹੀਂ ਤਾਂ ਜੀ ਇਹ ਬਾਅਦ ਚ ਕਢਾਇਆ ਵਾ ਇਹ। ਤੇ ਗੱਲਬਾਤ ਇਸ ਤਰ੍ਹਾਂ ਹੈ ਵੀ ਇਹ ਟਰੈਕਟਰ ਗੱਲ ਕੰਮ ਬਹੁਤ ਲੰਨੇ ਜੀ। ਇੱਕ ਤਾਂ ਜੀ ਇਹਦੇ ਗੱਲ ਕਰਦੇ ਤੇ ਪਹਿਲਾਂ ਰੀਪਰ ਚਲਾਇਆ ਜੀ, ਵਧੀਆ ਟਰੈਕਟਰ ਬਹੁਤ ਤਕੜੇ। ਜਦ ਇਹਨੂੰ ਸਟਾਰਟ ਕਰਦੇ ਨਾ ਜੀ, ਟਾਇਰ ਦੇਖੋ ਬੜੇ ਚੌੜੇ ਵਾਲੇ ਪਏ ਹੈ ਜੀ, ਕਿੰਨਾ ਵਧੀਆ ਟਰੈਕਟਰ ਹੈ ਜੀ। ਕੋਈ ਵੀ ਮਹਿੰਦਰਾ ਜੀ ਚਾਰ ਸਿਲੰਡਰ ਮੰਨ ਲਓ ਪੰਜ ਸੌ ਪਝੱਤਰ ਹੈ, ਚਾਰ ਸੌ ਪਝੱਤਰ ਹੈ, ਉਹ ਤੋਂ ਬਾਅਦ ਜਿਹੜੇ ਪੰਜ ਸੌ ਪਚਵੰਜਾ ਆਏ, ਛੇ ਸੌ ਪੰਜ ਆਏ, ਇਹਨਾਂ ਦੇ ਉੱਪਰ ਜਦੋਂ ਬੈਠ ਕੇ ਨਾ ਅਸੀਂ ਰੇਸ ਦਿੰਨੇ, ਐਦਾਂ ਹੀ ਖਾਲੀ ਨੂੰ ਖੜੇ ਨੂੰ ਐਂ ਲੱਗਦਾ ਵੀ ਅੰਜਣ ਬਹੁਤ ਤਕੜਾ ਇਹਦਾ, ਬਹੁਤ ਹੈਵੀ ਹੈ। ਕਿਉਂਕਿ ਜਿਹੜਾ ਜੇ ਸੀ ਬੀ ਦਾ ਅੰਜਣ ਪੂਰਾ ਪੰਦਰਾਂ ਸੌ ਚੱਕਰ ਪਰ ਜਾ ਕੇ ਦੱਸਦਾ ਨਾ ਵੀ ਜੋ ਮਰਜ਼ੀ ਕੰਮ ਲੈ ਲਓ, ਐਦਾਂ ਦੱਸਦਾ ਜੀ ਇਹ। ਤੇ ਮੈਂ ਸੋਚਿਆ ਵੀ ਦੋ ਕੁ ਮਿੰਟ ਦਾ ਦੁਕਾਨ ਦਾ ਵੀ ਦੇ ਦਈਏ ਜੀ। ਇੱਕ ਟਰੈਕਟਰ ਦਾ ਪਹਿਲਾਂ ਕਰਿਆ ਜੀ ਆਪਾਂ ਨੇ ਛੋਟਾ ਜਿਹਾ ਕੰਮ, ਉਹਦੀ ਟੀ ਬੰਦ ਤੀ। ਲਓ ਜੀ ਹੁਣ ਆਪਣਾ ਮੌਸਮ ਵੀ ਖੁੱਲ ਗਿਆ ਤੇ ਹੁਣ ਕੰਮ ਵੀ ਖੁੱਲ ਜਾਣਾ, ਬੱਲਾਂ ਬੱਲ ਪੈ ਗਈ ਕਣਕ ਨੂੰ। ਤੇ ਹੁਣ ਆਪਣੇ ਜਿਹੜੇ ਪੁਰਾਣੇ ਆ ਟਰੈਕਟਰ ਕੁਛ ਮੇਰੇ ਏਰੀਏ 'ਚ ਨਾ, ਜਿੰਨਾ ਵੀ ਮੇਰੇ ਕੋਲ ਪਿੰਡ ਆਨੇ, ਨਵਾਂ ਟਰੈਕਟਰ ਬਹੁਤ ਗਿਰ ਰਿਹਾ ਜੀ, ਜਿਹਦੇ ਕਰਕੇ ਕੰਮ ਥੋੜ੍ਹਾ ਘੱਟ ਗਿਆ। ਸੌ 'ਚੋਂ ਬਸ ਪੱਚੀ ਤੀਹ ਪਰਸੈਂਟ, ਚਾਲੀ ਵੀ ਹੋਊਗਾ, ਪੰਜਾਹ ਲਾ ਲਓ, ਅੱਧ ਲਾ ਲਓ, ਪੰਜਾਹ ਪਰਸੈਂਟ ਹੈ ਜੀ। ਤੇ ਨਵੇਂ ਟਰੈਕਟਰ ਇਹ ਜਿਹੜੇ ਪਹਿਲਾਂ ਦੇ ਦਸ ਮਾਡਲ ਲਏ ਵੇ, ਬਾਰਾਂ ਲਏ ਵੇ, ਤੇਰਾਂ, ਉਹ ਗੈਰ ਰਲ ਜਾਣੇ ਜੀ। ਚਲੋ ਠੀਕ ਹੈ ਜੀ, ਫਿਰ ਆਪਣਾ ਬਲੌਗ ਇੱਥੇ ਤੱਕ ਤਾਂ ਹੀ, ਮਿਲਦੇ ਕੱਲ੍ਹ ਕਿਸੇ ਨਵੇਂ ਬਲੌਗ ਵਿੱਚ। ਤੁਹਾਨੂੰ ਇਹ ਵੀ ਦੱਸਤੇ ਜੀ ਕਿਆ ਕੰਮ। ਲਓ ਜੀ ਕੱਲ੍ਹ ਤੋਂ ਬਾਅਦ ਤੁਹਾਨੂੰ ਦੋ ਮਿੰਟ ਦਾ ਟਰੈਕਟਰ ਦਾ ਵੀ ਆਏ ਕਰੂਗਾ। ਸੋਮਵਾਰ ਹੈ, ਕਰਨ ਨੂੰ ਲੈ ਕੇ ਆਉਣਾ। ਅੱਜ ਕਰਨ ਨੂੰ ਲੈ ਕੇ ਆਇਆ ਤਾਂ ਜੀ ਮੈਂ ਟਿਊਸ਼ਨ। ਟਿਊਸ਼ਨ ਗਲਤੀ ਸਾਡੀ ਜੇ ਘਰਾਂ 'ਤੇ ਫੋਨ ਕਰ ਲੈਂਦੇ, ਪਰ ਕੱਲ੍ਹ ਲੱਗੀ ਤੀ। ਮੈਡਮ ਨੇ ਕਿਹਾ ਵੀ, ਕਹਿੰਦੀ ਵੀ ਬਾਹਰ ਐਤਵਾਰ ਲਵਾ ਦਿਓ ਇਹਦਾ, ਹੁਣ ਪੇਪਰ ਹੈ, ਕਹਿੰਦੇ ਵੀ ਥੋੜ੍ਹੇ ਕੁ ਬੱਚੇ ਵੀਕ ਹੈ ਛੁੱਟੀਆਂ ਹੋਣ ਕਰਕੇ, ਤੇ ਵੀ ਚਲੋ ਮੈਂ ਇਹਨੂੰ ਦੋ ਘੰਟੇ ਐਤਵਾਰ ਨੂੰ ਵੀ ਪੜ੍ਹਾਈ ਕਰੂੰਗੀ, ਕੋਈ ਛੁੱਟੀ ਨਹੀਂ। ਪਰ ਅੱਜ ਛੁੱਟੀ ਹੁਣ ਪਤਾ ਲੱਗਿਆ ਜਾਂ ਮੈਸੇਜ ਗਿਆ ਘਰੇ, ਮੈਂ ਚਲੋ ਆਪਾਂ ਨੇ ਕੰਮ ਵੀ ਕਰਨਾ ਦਾ। ਠੀਕ ਹੈ ਜੀ, ਆਪਣਾ ਬਲੌਗ ਇੱਥੇ ਤੱਕ। ਕਿੱਦਾਂ ਲੱਗਿਆ ਜੀ ਬਲੌਗ? ਹੁਣ ਤੁਹਾਨੂੰ ਬਲੌਗ ਡੇਲੀ ਮਿਲ ਜੇ ਕਰਨਾ ਜਾਂ ਇੱਕ ਦਿਨ ਛੱਡ ਕੇ ਜ਼ਰੂਰ ਮਿਲੇ ਕਰੂਗਾ ਜੀ। ਜੋ ਵੀ ਸਾਡਾ ਘਰ ਦਾ ਕੰਮ ਹੈ, ਜੋ ਅਸੀਂ ਕਰ ਰਹੇ ਹਾਂ, ਜਾਂ ਇੱਧਰ ਕੰਮ ਚੱਲ ਰਿਹਾ ਦੁਕਾਨ ਦਾ, ਸਾਰਾ ਮਿਕਸ ਬਲੌਗ ਮਿਲ ਜੇਗਾ ਨਾ। ਚਲੋ ਠੀਕ ਹੈ ਜੀ, ਤੇ ਆਪਣਾ ਬਲੌਗ ਇੱਥੇ ਤੱਕ ਤਾਂ ਮਿਲਦੇ ਹਾਂ ਜੀ ਕੱਲ੍ਹ ਕਿਸੇ ਨਵੇਂ ਬਲੌਗ। ਜੇ ਹੁਣ ਬਲੌਗ ਵਧੀਆ ਲੱਗੇ ਜੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ ਸਾਰਿਆਂ ਦਾ, ਬਹੁਤ ਬਹੁਤ ਸਹਿਯੋਗ ਦੇ ਰਹੇ ਮੇਰੇ ਭੈਣ ਭਰਾ, ਦਿਲੋਂ ਸਲੂਟ ਹੈ ਜੀ ਤੁਹਾਨੂੰ।